ਮੈਨੂੰ ਅੱਜ ਡਿਪਾਰਟਮੈਂਟ ਆਫ ਟੈਕਨੀਕਲ ਐਜੂਕੇਸ਼ਨ ਤੋਂ ਕਲਰਕ ਦਾ ਨਿਯੁਕਤੀ ਪੱਤਰ ਮਿਲਿਆ।
ਮੈਂ ਦੋ ਹਜ਼ਾਰ ਵੀਹ ਤੋਂ ਟਰਾਈ ਕਰ ਰਿਹਾ ਜੌਬ ਲੈਣ ਦਾ ਤੇ ਅੱਜ ਆਖਰਕਾਰ ਮੈਨੂੰ ਜੌਬ ਮਿਲ ਗਈ।
ਫਿਊਚਰ ਦੇ ਵਿੱਚ ਵੀ ਤੁਸੀਂ ਹੋਰ ਵੱਡੀਆਂ ਕੁਰਸੀਆਂ ਲਈ ਤਿਆਰ ਰਹੋ। ਸਰਕਾਰ ਦੀ ਨੀਅਤ ਸਾਫ਼ ਹੈ।
ਸੀਐਮ ਸਾਹਿਬ ਦੀ ਸੋਚ ਨੂੰ ਸਲਾਮ ਹੈ ਜੀ। ਸੀਐਮ ਸਾਹਿਬ ਦੇ ਅਸੀਂ ਫੈਨ ਆ।
ਹੁਣ ਜੇ ਤੁਹਾਨੂੰ ਮੈਂ ਇੱਥੋਂ ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਪੈਸੇ ਤੋਂ ਭੇਜ ਰਿਹਾ, ਤਾਂ ਜਿੱਥੇ ਜਾਓਗੇ ਉੱਥੇ ਕਿਰਪਾ ਕਰਕੇ ਫਿਰ ਕਿਸੇ ਦੀ ਸਿਫਾਰਿਸ਼ ਜਾਂ ਕੋਈ ਪੈਸਾ ਨਾ ਚੱਲੇ।
ਅਸੀਂ ਵਾਅਦਾ ਕਰਦੇ ਹਾਂ, ਅਸੀਂ ਆਪਣੇ ਤਨ ਮਨ ਨਾਲ ਇਹ ਨੌਕਰੀਆਂ ਨਿਭਾਵਾਂਗੇ ਤੇ ਅਸੀਂ ਤਨ ਮਨ ਨਾਲ ਸੇਵਾ ਕਰਾਂਗੇ।
ਮੈਂ ਮੇਰੀ ਫੈਮਿਲੀ ਇੰਨੀ ਖੁਸ਼ ਹੈ, ਮੇਰਾ ਬੇਟਾ ਛੋਟਾ ਜਿਹਾ, ਔਰ ਮਤਲਬ ਸਾਡੇ ਅਸੀਂ ਆਪਣਾ ਮਤਲਬ ਐਕਸਪਲੇਨ ਹੀ ਨਹੀਂ ਕਰ ਸਕਦੇ ਕਿ ਸਾਨੂੰ ਮਤਲਬ ਆਫਟਰ ਦਸ ਇਅਰ, ਜਦ ਕਿ ਹੋ ਖੋ ਚੁੱਕੇ ਸੀ ਸਰ, ਬਟ ਸਾਨੂੰ ਇਹ ਜੌਬ ਮਿਲ ਰਹੀ ਹੈ ਔਰ thank you so much sir, ਸਾਰਾ ਤੁਹਾਡੇ ਕਰਕੇ ਹੋਇਆ ਸਰ।
ਤੁਹਾਡੀ ਆਪਣੀ ਮਿਹਨਤ, ਤੁਹਾਡੀ ਆਪਣੀ ਮਿਹਨਤ ਹੈ।
Thank you.
ਖੁਸ਼ੀ ਹੈ ਜਿਹੜੀ ਨੌਕਰੀ ਮਿਲਣ ਦੀ, ਇਹਦੀ ਕਿਸੇ ਕਰੰਸੀ 'ਚ ਕੋਈ ਕੀਮਤ ਨਹੀਂ ਹੈ ਕਿ ਇਹ ਤੁਹਾਡੀ ਪਹਿਲੀ ਜਾਂ ਆਖਰੀ ਜੌਬ ਨਹੀਂ ਹੈਗੀ। ਇਹਨੂੰ ਤੁਸੀਂ ਇੱਕ ਜ਼ਰੀਆ ਬਣਾ ਕੇ ਅਗਲੇ ਪੇਪਰ ਦੇ ਦਿਓ, ਕਿਸੇ ਹੋਰ ਵੱਡੇ ਕੰਪੀਟੀਸ਼ਨ ਦੇ ਪੇਪਰ ਦੇ ਦਿਓ, ਉਹਦੇ 'ਚ ਮੈਰਿਟ 'ਚ ਆ ਜਾਓਗੇ। ਇਸ ਤੋਂ ਵੀ ਵੱਡੀਆਂ ਵੱਡੀਆਂ ਕੁਰਸੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਹੋਣਗੀਆਂ ਫਿਊਚਰ 'ਚ।